ਦੇਖੋ, ਜਿਹੜਾ 13 ਫਰਵਰੀ ਤੋਂ ਦਿੱਲੀ ਅੰਦੋਲਨ 2 ਚੱਲ ਰਿਹਾ ਹੈਗਾ, ਲਗਭਗ ਉਹਨੂੰ ਅੱਜ 105-6 ਦਿਨ ਦੇ ਨੇੜੇ ਤੇੜੇ ਹੋ ਗਏ ਆ। ਔਰ ਉਹਦੇ ਤਹਿਤ ਹੀ ਤੁਹਾਨੂੰ ਪਤਾ ਵੱਖ-ਵੱਖ ਸੱਦੇ ਦੋ ਫੋਰਮ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦਿੰਦਾ ਆਇਆ ਵਾ। ਔਰ ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਦੀ ਫੇਰੀ ਤੇ ਆਏ ਨੇ ਤੇ ਆਪਾਂ ਵੱਡੇ ਜਥੇ ਬਣਾ ਕੇ ਉਹਨਾਂ ਨੂੰ ਸਵਾਲ ਕਰਨ, ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ। ਉਹਦੇ ਤਹਿਤ ਹੀ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਅੰਮ੍ਰਿਤਸਰ ਤਰਨਜੀਤ ਸਿੰਘ ਜੀ ਸੰਧੂ ਉਹਨਾਂ ਦੇ ਘਰ ਅੱਗੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ। ਇਸੇ ਤਰ੍ਹਾਂ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ, ਸਾਰੇ ਲਗਭਗ 13 ਦੇ 13 ਉਮੀਦਵਾਰਾਂ ਦੇ ਖਿਲਾਫ ਜਿਹੜਾ ਵਾ ਅੱਜ ਇੱਕ ਦਿਨ ਦਾ ਪ੍ਰੋਗਰਾਮ ਹੋਊ। ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਮੰਤਰੀਆਂ ਤੇ ਐਮਐਲਏਆਂ ਦੇ ਬਾਰ ਮੂਹਰੇ ਆਪਣਾ ਜਿਹੜਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਨੇ। ਦੇਖੋ, ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਗਿਆ? ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਨਾਗਰਿਕ ਨਹੀਂ ਹੈਗੇ? ਸਾਡਾ ਅਧਿਕਾਰ ਨਹੀਂ ਬਣਦਾ ਹੈਗਾ ਵੀ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ? ਦੂਜਾ ਹੈਗਾ, ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ, ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ। ਇਹ ਤੋਂ ਅਗਾਂਹ ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲਟ ਦੀਆਂ ਗੋਲੀਆਂ, ਐਸਐਲਆਰ ਦੇ ਫਾਇਰ, 12 ਬੋਰ ਦੇ ਫਾਇਰ, ਰਬੜ ਦੀਆਂ ਗੋਲੀਆਂ, ਹੰਝੂ ਗੈਸ, ਡਰੋਨ ਦੇ ਉੱਤੋਂ ਏਅਰ ਗਰਾਊਂਡ ਬਰਸਟ ਤੱਕ ਵਰਤੀ ਗਈ, ਜ਼ਹਿਰੀਲੀਆਂ ਗੈਸਾਂ ਵਰਤੀਆਂ ਗਈਆਂ, ਜਿਹਦੇ ਨਾਲ 450 ਕਿਸਾਨ ਜ਼ਖਮੀ ਹੋ ਗਿਆ। ਇਹਦੇ ਨਾਲ ਦੀ ਨਾਲ ਤਕਰੀਬਨ 10 ਦੇ ਕਰੀਬ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਨੇ, ਜਿਨ੍ਹਾਂ ਦੀਆਂ ਅੱਖਾਂ ਤੇ ਬਾਹਾਂ ਤੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ। ਇਹ ਔਰ ਸ਼ਹੀਦ ਸ਼ੁਭਕਰਨ ਸਿੰਘ, ਜਿਹੜਾ 21-22 ਸਾਲ ਦਾ ਨੌਜਵਾਨ ਸੀ, ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਵੀ ਇਹ ਜ਼ਬਰ ਦਾ ਸਵਾਲ ਉਠਾਉਂਦੇ ਆ ਭਾਜਪਾ ਕੋਲ, ਤਾਂ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ, ਕੀ ਕਸੂਰ ਸੀਗਾ।
ਤੁਸੀਂ ਇਹ ਸਾਡਾ ਕਸੂਰ ਮੰਗਦੇ ਹੋ ਵੀ ਅਸੀਂ ਤੁਹਾਡੇ ਅਗਾੜੀ ਆਪ ਦੀ ਮੰਗ ਰੱਖਦੇ ਹਾਂ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ, ਜਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਇਹ ਸਾਡਾ ਕਸੂਰ ਹੈਗਾ, ਜਾਂ ਅਸੀਂ ਇਹ ਕਹਿੰਦੇ ਹਾਂ ਵੀ C250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਕਿਸਾਨਾਂ ਨੂੰ, ਇਹ ਤੁਸੀਂ ਸਾਡਾ ਗੁਨਾਹ ਮੰਗਦੇ ਹੈਗੇ, ਜਾਂ ਅਸੀਂ ਇਹ ਕਹਿੰਦੇ ਹਾਂ ਵੀ ਜਿੰਨਾ ਲਘੂ ਉਦਯੋਗ ਆ, ਛੋਟਾ ਉਦਯੋਗ ਆ ਜਾਂ ਭਾਰਤ ਦਾ ਖੇਤੀ ਸੈਕਟਰ ਆ, ਇਹਨੂੰ ਬਚਾਉਣ ਵਾਸਤੇ ਭਾਰਤ WTO ਤੋਂ ਬਾਹਰ ਆ ਜੇ, ਇਹ ਮੰਗ ਕਰਨਾ ਤੁਹਾਨੂੰ ਸਾਡਾ ਗੁਨਾਹ ਲੱਗਦਾ ਹੈਗਾ। ਜਾਂ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਗੱਡੀ ਚਾੜ੍ਹ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ, ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਹੇ ਟੰਗੋ, ਉਹਨੂੰ ਟਿਕਟ ਨਾ ਦਿਓ। ਤੁਸੀਂ ਟਿਕਟ ਵੀ ਦਿੱਤੀ, ਉਹਨੂੰ ਸਨਮਾਨ ਵੀ ਕੀਤਾ ਉਹਦਾ। ਇਹ ਸਾਡਾ ਗੁਨਾਹ ਵੀ ਇਹ ਮੰਗ ਉਠਾਉਣਾ ਸਾਡਾ ਗੁਨਾਹ ਹੈਗਾ? ਜਾਂ ਫਸਲੀ ਬੀਮਾ ਯੋਜਨਾ ਆਪਣੇ ਸਿਰ ਤੇ ਜਿਹੜੀ ਆ ਸਰਕਾਰ ਕਰੇ, ਇਹ ਤੋਂ ਅਗਾਂਹ ਮਜ਼ਦੂਰਾਂ ਲਈ 200 ਦਿਨ ਰੁਜ਼ਗਾਰ ਦੇਵੇ, 700 ਰੁਪਈਆ ਦਿਹਾੜੀ ਮਿਲੇ। ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਮੰਗਾਂ ਕਿਵੇਂ ਗੈਰ ਵਾਜਬ ਲੱਗਦੀਆਂ? ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਅੱਜ ਥਰੂ ਆਊਟ ਪੰਜਾਬ, ਹਰਿਆਣਾ ਭਾਜਪਾ ਦੇ ਜਿਹੜੇ ਘਰਾਂ ਮੂਹਰੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਔਰ ਫਿਰ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਸਾਹਮਣੇ ਗੱਲ ਰੱਖ ਰਹੇ ਹਾਂ। ਸਾਡਾ ਇਹ ਮਕਸਦ ਨਹੀਂ ਹੈਗਾ ਵੀ ਵੋਟਾਂ ਕਿਹਨੂੰ ਪਾਉਣੀਆਂ ਤੇ ਕਿਹਨੂੰ ਨਹੀਂ ਪਾਉਣੀਆਂ। 4 ਜੂਨ ਤੋਂ ਬਾਅਦ ਜਿਹੜੀ ਵੀ ਸਰਕਾਰ ਸੱਤਾ 'ਚ ਆਵੇ ਆਵੇ, ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦਾ, ਪਰ ਅਸੀਂ ਹਮੇਸ਼ਾ ਹੀ ਵੋਟ ਪਾਉਣ ਵਾਲੇ ਨੂੰ ਕਹਿੰਦੇ ਵੀ ਜਦੋਂ ਵੋਟ ਪਾਉਣ ਜਾਈਂ, ਉਦੋਂ ਅਸੀਂ ਭਾਈ ਬੈਠੇ ਹਾਂ ਹਰਿਆਣੇ ਦੇ ਬਾਰਡਰ ਤੇ, ਸਾਡੀ ਟਰਾਲੀ ਦੇ ਅੰਦਰ 57 ਡਿਗਰੀ ਟੈਂਪਰੇਚਰ ਆ ਰਿਹਾ ਹੈਗਾ। ਜੋ ਕੁਝ ਸਾਡੇ ਨਾਲ ਧੱਕਾ ਹੋਇਆ, ਉਹਨੂੰ ਯਾਦ 'ਚ ਜ਼ਰੂਰ ਰੱਖਣਾ ਹੈਗਾ। ਉਹਨੂੰ ਧਿਆਨ 'ਚ ਰੱਖ ਕੇ ਵੋਟ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ, ਇਹ ਆਪਣੀ ਮਰਜ਼ੀ ਹੈਗੀ ਆ। ਸੋ ਇਸ ਕਰਕੇ ਅੱਜ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਦੋ, ਉਸ ਅੰਦੋਲਨ ਦੇ ਮਤਲਬ ਦਬਾਅ ਹੇਠ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ ਥਰੂ ਆਊਟ 10 ਸਾਲ, ਉਹਨਾਂ ਗੱਲਾਂ ਤੋਂ ਪਛਾਂਹ ਮੁੜਨਾ ਪੈ ਰਿਹਾ। ਤੁਹਾਨੂੰ ਪਤਾ ਹੋਊ, ਅਦਾਨੀ ਦੇ ਸ਼ੇਅਰਾਂ ਦਾ ਰੌਲਾ ਬਹੁਤ ਜ਼ਿਆਦਾ ਪਿਆ ਸੀਗਾ। ਉਦੋਂ ਇਹ ਗੱਲ ਕਹੀ ਜਾਂਦੀ ਸੀ ਵੀ ਅਦਾਨੀ ਦਾ ਵਿਰੋਧ ਕਰਨਾ ਦੇਸ਼ ਦਾ ਵਿਰੋਧ ਕਰਨਾ ਹੈਗਾ, ਪਰ ਹੁਣ ਪ੍ਰਧਾਨ ਮੰਤਰੀ ਦੀ ਪ੍ਰਸਥਿਤੀ ਇੱਥੇ ਆ ਗਈ, ਉਹ ਅਦਾਨੀ ਤੇ ਅੰਬਾਨੀ ਨੂੰ ਖੁਦ ਉਹਦੀ ਆਲੋਚਨਾ ਕਰਦੇ ਦਿਖੇ ਔਰ ਇਹ ਕਹਿੰਦੇ ਦਿਖੇ ਵੀ 3 ਵੀਲਰ ਰਾਹੀਂ ਪੈਸੇ ਜਿਹੜੇ ਆ ਰਾਹੁਲ ਗਾਂਧੀ ਨੂੰ ਜਾ ਰਹੇ ਹੈਗੇ ਆ। ਤੇ ਸਾਡੀ ਮੰਗ ਹੈਗੀ ਆ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਪਤਾ ਵਾ ਵੀ 3 ਵੀਲਰ ਰਾਹੀਂ ਪੈਸੇ ਰਾਹੁਲ ਗਾਂਧੀ ਨੂੰ ਜਾ ਰਹੇ ਆ, ਉਹ ਈਡੀ ਦੇ ਜਿਹੜੇ ਡਾਇਰੈਕਟਰ ਆ ਜਾਂ ਜਿਹੜੇ ਹੋਰ ਸੀਬੀਆਈ ਦੇ ਡਾਇਰੈਕਟਰ, ਉਹਨਾਂ ਨੂੰ ਚੇਂਜ ਕਰ ਦੇਣ। ਇੰਨੇ ਸਬੂਤ ਹੁੰਦਿਆਂ ਹੁੰਦਿਆਂ ਵੀ ਰਾਹੁਲ ਗਾਂਧੀ ਤੁਰੇ ਫਿਰਨ ਡਏ ਆ, ਤਾਂ ਮਾੜੀ ਗੱਲ ਹੈਗੀ ਸਾਨੂੰ ਲੱਗਦਾ। ਤੇ ਜਿਹੜੀਆਂ ਗੱਲਾਂ ਉਹ ਪਹਿਲੋਂ ਕਰਦੇ ਸੀ, ਇਹ ਵੀ ਚੈਨਲਾਂ ਤੇ ਬੋਲਣਾ ਪੈ ਗਿਆ ਵੀ ਮੈਂ ਐਜ ਏ ਕਦੀ ਪ੍ਰਧਾਨ ਮੰਤਰੀ ਹੁੰਦਿਆਂ ਹਿੰਦੂ ਮੁਸਲਮ ਵਾਲਾ ਵੋਟ ਪੱਤਾ ਨਹੀਂ ਖੇਡਿਆ ਹੈਗਾ, ਜਦ ਕਿ ਭਾਜਪਾ ਪੂਰੇ 10 ਸਾਲਾਂ 'ਚ ਇਹ ਪੱਤਾ ਖੇਡਦੀ ਰਹੀ ਆ, ਹਿੰਦੂ ਮੁਸਲਮ ਕਰਦੀ ਰਹੀ ਆ, ਮੰਦਰ ਮਸਜਿਦ ਕਰਦੀ ਰਹੀ ਆ, ਪੂਰਾ ਕੁਝ ਕਰਦੀ ਰਹੀ ਆ। ਤੋ ਅੱਜ ਜੋ ਅਸੀਂ ਦੇਖ ਰਹੇ ਹਾਂ ਪ੍ਰਸਥਿਤੀਆਂ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਪੈਦਾ ਕਰ ਰਹੀ ਆ, ਸਵੈਮ ਸੁਨੀਲ ਜਾਖੜ ਜੀ ਜੋ ਕੁਝ ਕਰ ਰਹੇ ਆ, ਸਾਨੂੰ ਉੱਤੇ ਖੇਦ ਆ ਵੀ ਪੰਜਾਬ 'ਚ ਵੋਟਾਂ ਜਿਹਨੂੰ ਮਰਜ਼ੀ ਪੈਣ, ਪਰ ਇੱਥੇ ਹਿੰਦੂਆਂ ਸਿੱਖਾਂ ਦੀ ਏਕਤਾ ਤੇ ਦਰਾਰ ਨਹੀਂ ਆਉਣੀ ਚਾਹੀਦੀ। ਭਾਜਪਾ ਇਹੋ ਜਿਹਾ ਪੱਤਾ ਖੇਡ ਰਹੀ ਆ, ਉਹ ਹਿੰਦੂਆਂ ਸਿੱਖਾਂ ਦੇ ਵਿੱਚ ਦਰਾਰ ਪਾਉਣ ਦਾ ਕੰਮ ਕਰ ਰਹੀ ਆ। ਭਾਜਪਾ ਦਲਿਤਾਂ ਨੂੰ, ਜਿਹੜੇ ਸਵਰਨ ਜਾਤੀ, ਉਹਨਾਂ ਨੂੰ ਨਿਖੇੜ ਕੇ ਅੱਡ ਕਰਕੇ ਉਹੋ ਜਿਹਾ ਪ੍ਰਚਾਰ ਪ੍ਰੋਪੇਗੈਂਡਾ ਕਰ ਰਹੀ ਹੈ, ਜਿਹੋ ਜਿਹੇ ਬਿਆਨ ਹੰਸ ਰਾਜ ਹੰਸ ਜੀ ਦੇ ਆ ਰਹੇ ਨੇ। ਇਹ ਬਹੁਤ ਘਾਤਕ ਬਿਆਨ ਨੇ। ਇਹ ਦੇਸ਼ ਦੀ ਏਕਤਾ ਅਖੰਡਤਾ ਲਈ, ਭਾਈਚਾਰਕ ਸੁਹਿਰਦਤਾ ਲਈ ਬਹੁਤ ਮਾੜੇ ਨੇ। ਇਲੈਕਸ਼ਨਾਂ ਪੰਜਾਬ ਵਿੱਚ ਪਿਛਲੇ 75 ਸਾਲਾਂ ਤੋਂ ਹੋ ਰਹੀਆਂ, ਗਾਂਹ ਵੀ ਹੁੰਦੀਆਂ ਰਹਿਣੀਆਂ। ਤੇ ਜਿਹੜੀ ਪਾਰਟੀ ਪੰਜਾਬ ਦੀ ਏਕਤਾ ਨੂੰ ਤੋੜਦੀ ਹੈਗੀ ਆ, ਉਹਨੂੰ ਸਾਡੇ ਪੰਜਾਬੀਆਂ ਨੂੰ ਪਛਾਣਨਾ ਚਾਹੀਦਾ। ਕੋਈ ਜਿੱਤੇ ਕੋਈ ਹਾਰੇ ਮਾਇਨੇ ਨਹੀਂ ਰੱਖਦਾ, ਪਰ ਸਾਡੀ ਏਕਤਾ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ ਜਿਸ ਕਿਸਮ ਦੇ ਪੱਤੇ ਭਾਜਪਾ ਖੇਡ ਰਹੀ ਆ। ਹਾਂ, ਅੱਗੇ ਤੁਸੀਂ ਕੋਈ ਸਵਾਲ ਹੈਗਾ ਕਰ ਲਿਓ।
ਪੰਧੇਰ, ਪੱਕੇ ਮੋਰਚੇ ਦਾ ਕੋਈ ਐਲਾਨ ਹੈਗਾ ਜੀ?
ਦੇਖੋ, ਪੱਕਾ ਮੋਰਚਾ ਤੇ ਆਪਣਾ ਚੱਲ ਰਿਹਾ ਨਾ ਬਾਰਡਰਾਂ ਤੇ, ਪੱਕਾ ਮੋਰਚਾ ਚੱਲ ਹੀ ਰਿਹਾ ਵਾ, ਲਗਭਗ ਉਹਨੂੰ 106 7 ਦਿਨ ਹੋ ਚੱਲੇ ਆ। ਅਸੀਂ
ਸਵਾਲ ਇਹ ਹੈ ਕਿ ਬੀਜੇਪੀ ਦੇ ਜਿੰਨੇ ਵੀ ਵੱਡੇ ਆਗੂ ਨੇ, ਤੁਸੀਂ ਜਾਖੜ ਸਾਹਿਬ ਦਾ ਵੀ ਜ਼ਿਕਰ ਕੀਤਾ, ਉਹ ਤੁਹਾਨੂੰ ਕਿਸਾਨ ਮੰਨਦੇ ਹੀ ਨਹੀਂ। ਉਹ ਕਹਿੰਦੇ ਵੀ ਇਹ ਜੀ ਪੋਲੀਟੀਕਲ ਪਾਰਟੀਆਂ ਦੇ ਵਿੰਗ ਦੇ ਨਾਲ ਕੰਮ ਕਰਨ ਵਾਲੇ ਬੰਦੇ ਨੇ।
ਹਾਂ, ਦੇਖੋ, ਕਿਸੇ ਤੇ ਇਲਜ਼ਾਮ ਲਾਉਣਾ ਬਹੁਤ ਸੌਖਾ ਹੁੰਦਾ। ਮੈਂ ਕਹਿੰਦਾ ਜਾਖੜ ਸਾਹਿਬ ਜਦੋਂ ਤੱਕ ਕਾਂਗਰਸ 'ਚ ਸੀਗੇ ਉਦੋਂ ਅਸੀਂ ਬਹੁਤ ਚੰਗੇ ਲੱਗਦੇ ਸੀ, ਸਾਡੇ ਧਰਨਿਆਂ 'ਚ ਆਉਂਦੇ ਸੀ, ਸਾਨੂੰ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ। ਜਦੋਂ ਜਾਖੜ ਸਾਹਿਬ ਹੋਣਾਂ ਭਾਜਪਾ ਦੀ ਐਨਕ ਲਾ ਲਈ ਆ, ਹੁਣ ਮੈਨੂੰ ਲੱਗਦਾ ਐਨਕ ਦਾ ਕਸੂਰ ਆ, ਜਾਖੜ ਸਾਹਿਬ ਦਾ ਕਸੂਰ ਨਹੀਂ ਹੈਗਾ। ਅਸੀਂ ਤਾਂ ਤੁਹਾਨੂੰ ਪਤਾ ਮਾਝੇ 'ਚ ਬਿਕਰਮਜੀਤ ਸਿੰਘ ਮਜੀਠੀਏ ਨੂੰ ਵੀ ਘੇਰ ਕੇ ਸਵਾਲ ਕੀਤੇ ਤੁਹਾਡੇ ਸਾਹਮਣੇ ਆ। ਅਸੀਂ ਤਾਂ ਕੁਲਦੀਪ ਧਾਲੀਵਾਲ ਨੂੰ ਵੀ ਘੇਰ ਕੇ ਸਵਾਲ ਕੀਤੇ। ਸਾਡੇ ਲਈ ਸਾਰੇ ਇੱਕੋ ਜਿਹੇ ਨੇ। ਅਸੀਂ ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, ਉਹਨਾਂ ਖਿਲਾਫ ਵੀ ਸਟਰਗਲ ਕੀਤੀ ਆ, ਚਾਹੇ ਇੱਥੇ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਖਿਲਾਫ ਵੀ ਸੰਘਰਸ਼ ਕੀਤੀ ਆ, ਆਮ ਆਦਮੀ ਪਾਰਟੀ ਖਿਲਾਫ ਵੀ ਲੜ ਰਹੇ। ਸਾਡਾ ਇਹਨਾਂ ਚੀਜ਼ਾਂ ਨਾਲ ਲੈਣਾ ਦੇਣਾ ਨਹੀਂ। ਹਾਂ, ਇਹ ਕਿਉਂ ਕਹਿ ਰਹੇ ਨੇ ਜਾਖੜ ਜੀ? ਉਹ ਜੋ ਕੁਝ ਭਾਜਪਾ ਨੇ ਪਾਪ ਕਮਾਏ ਨੇ, ਉਹ ਵਿਰੋਧੀ ਦਲਾਂ ਤੇ ਸਾਡਾ ਨਾਂ ਲਾ ਕੇ ਉਹ ਤੋਂ ਬਚ ਨਹੀਂ ਸਕਦੇ ਜੋ ਕੋਸ਼ਿਸ਼ ਕਰ ਰਹੇ ਆ।
ਪਰ ਪੰਧੇਰ ਸਾਹਿਬ, ਜਿਹੜੇ ਲੋਕ ਇੱਥੇ ਖਰਾਬ ਹੋਣਗੇ ਨਾ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਮੈਨੂੰ ਨਹੀਂ ਲੱਗਦਾ ਅਜਿਹੀ ਕੋਈ ਗੱਲ ਹੈਗੀ। ਇੱਥੇ ਬਦਲਵੇਂ ਰਾਹ ਹੈਗੇ ਨੇ, ਕੋਈ ਸਮੱਸਿਆ ਇੱਥੇ ਆ ਰਹੀ ਹੈਗੀ ਆ, ਮੈਨੂੰ ਨਹੀਂ ਲੱਗਦਾ ਇੰਨੇ ਕੁ ਥੋੜੇ ਪ੍ਰੋਗਰਾਮ ਕੋ ਮਸਲਾ ਹੋਊਗਾ।
ਪੰਧੇਰ ਸਾਹਿਬ, ਬੀਜੇਪੀ ਦੇ ਆਗੂਆਂ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਪੰਧੇਰ ਸਾਹਿਬ ਜਦੋਂ ਪ੍ਰੋਟੈਸਟ ਕਰਨਾ ਸ਼ੁਰੂ ਕਰਦੇ ਆ ਤਾਂ 3-4 ਕਿੱਲੇ ਪੈਲੀ ਹੁੰਦੀ ਆ, ਤਾਂ ਹੁਣ 70-80 ਪੈਲੀ ਆ, 50-60 ਲੱਖ ਦੀ ਗੱਡੀ 'ਚ ਘੁੰਮਦੇ ਆ। ਇਹਦੇ ਪਿੱਛੇ ਕੀ ਲੱਗਦਾ?
ਦੇਖੋ, ਮੈਂ ਕਹਿੰਦਾ ਸੱਤਾ ਉਹਨਾਂ ਦੀ ਆ ਬਾਈ, ਈਡੀ ਉਹਨਾਂ ਦੀ ਆ, ਸੀਬੀਆਈ ਉਹਨਾਂ ਦੀ ਆ। ਜਿੱਥੇ ਜਿਹੜੇ ਆਗੂ ਕੋ ਵੱਧ ਹੈਗਾ ਫੜ ਲੈਣ ਬਾਈ, FIR ਕਰਨ, ਚੁੱਕ ਕੇ ਅੰਦਰ ਮਾਰਨ, ਕਾਹਨੂੰ ਵੇਟ ਕਰ ਰਹੇ ਆ?
ਪੰਧੇਰ ਸਾਹਿਬ, ਤੁਹਾਡੇ ਤੇ ਇਲਜ਼ਾਮ ਇਹ ਲੱਗਦਾ ਹੈ, ਤੁਹਾਡੇ ਤੇ ਨਹੀਂ, ਤੁਹਾਡੇ ਕਿਸਾਨਾਂ ਤੇ ਲੀਡਰਾਂ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਪਹਿਲੋਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ 2-2, 4-4 ਕਿੱਲੇ ਸੀਗੇ, ਤੁਸੀਂ ਅਕਸਰ ਹੀ ਸੁਣਿਆ ਹੋਣਾ, ਤੇ ਹੁਣ ਇਹ ਇਲਜ਼ਾਮ ਲੱਗ ਰਿਹਾ ਹੈ ਕਿ ਹੁਣ ਇਹਨਾਂ ਦੀਆਂ ਜ਼ਮੀਨਾਂ ਜਾ ਕੇ ਚੈੱਕ ਕਰੋ, ਕਿਸੇ ਦੇ 50 ਕਿੱਲੇ ਆ, ਕਿਸੇ ਦੇ 40 ਕਿੱਲੇ ਆ, ਕਿਸੇ ਦੇ 30 ਕਿੱਲੇ ਇਹਨਾਂ ਨੇ ਬਣਾ ਲਏ ਜਦੋਂ ਦਾ ਅੰਦੋਲਨ ਸ਼ੁਰੂ ਹੋਇਆ। ਤੁਸੀਂ ਇਸ ਤੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਹੋ?
ਦੇਖੋ, ਮੈਨੂੰ ਲੱਗਦਾ, ਦੇਖੋ, ਉਹਨਾਂ ਨੂੰ ਇਹ ਇੱਥੇ ਦੇਰ ਨਹੀਂ ਕਰਨੀ ਚਾਹੀਦੀ। ਮੈਂ ਤਾਂ ਕਹਿੰਦਾ ਵੀ ਈਡੀ ਵੀ ਉਹਨਾਂ ਦੀ, ਸੀਬੀਆਈ ਵੀ ਉਹਨਾਂ ਦੀ। ਕੱਲ ਨੂੰ ਪੰਜਾਬ ਸਰਕਾਰ, ਭਗਵੰਤ ਮਾਨ ਜੀ ਵੀ ਵਿਹਲੇ ਹੋ ਜਾਣੇ ਦੋਵਾਂ ਚੌਹਾਂ ਦਿਨਾਂ ਨੂੰ। ਜਿੰਨੇ ਕਿਤੇ ਪੈਸੇ ਵੱਧ ਕਮਾਏ ਨੇ, ਵੱਧ ਜ਼ਮੀਨ ਜਾਇਦਾਦ ਆ, ਉਹਨੂੰ ਫੜ ਕੇ ਅੰਦਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਝੂਠੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਇਹ ਇਲਜ਼ਾਮ ਲਾ ਕੇ ਜੋ ਕੁਝ ਉਹਨਾਂ ਨੇ ਪਾਪ ਕਮਾਏ ਆ ਭਾਜਪਾ ਨੇ, ਉਹਦੇ ਤੋਂ ਮੇਰੇ ਖਿਆਲ ਬਚਿਆ ਨਹੀਂ ਜਾ ਸਕਦਾ।
ਪਿੰਡਾਂ ਦੇ ਵਿੱਚੋਂ ਕਰੋੜਾਂ ਰੁਪਏ ਦਾ ਜਿਹੜਾ ਫੰਡ ਬੜਾ ਹੁੰਦਾ,
ਤੁਸੀਂ ਡਿਨਾਈ ਕਰਦੇ ਹੋ, ਤੁਸੀਂ ਕਹੋ ਵੀ ਨਹੀਂ ਹੈਗੀ ਮੇਰੇ ਕੋਲ ਜ਼ਮੀਨ।
ਨਹੀਂ
ਇਨਵੈਸਟੀਗੇਸ਼ਨ ਕਰਨ ਦੀ ਲੋੜ ਨਹੀਂ, ਤੁਸੀਂ ਕਹੋ ਮੇਰੇ ਕੋਲ ਨਹੀਂ ਹੈਗੀ।
ਨਹੀਂ ਦੇਖੇ, ਇਹ ਤਾਂ ਜੱਗ ਜਾਣਦਾ ਹੈਗਾ, ਇਹ ਤਾਂ ਜੱਗ ਜਾਣਦਾ ਹੈਗਾ। ਇਹ ਤਾਂ ਇਹ ਵੀ ਜਾਣਦੇ ਆ ਕਿ ਜਿਹੜੇ ਸਵਾਲ ਕਰ ਰਹੇ ਆ ਉਹ ਤਾਂ ਆ ਜਾਣ, ਜਿਨ੍ਹਾਂ ਨੇ ਆਉਣਾ ਸਾਡੇ ਘਰੇ ਆ ਜਾਣ, ਪਤਾ ਕਰ ਲੈਣ ਕਿੰਨੇ ਕਿੱਲੇ ਆ, ਕੀ ਆ, ਸਰਕਾਰ ਕੋਲ ਕਿਹੜੀ ਗੱਲ ਲੁਕੀ ਹੈਗੀ। ਅੱਜ ਕੱਲ੍ਹ ਤਾਂ ਆਨਲਾਈਨ ਹੀ ਸਭ ਕੁਝ ਹੋ ਜਾਂਦਾ।
ਪੰਧੇਰ ਸਾਹਿਬ, ਤੁਸੀਂ ਹਰ ਮੁੱਦੇ ਤੇ ਬੋਲਦੇ ਹੋ, ਇਸ ਮੁੱਦੇ ਤੇ ਦੱਸ ਦਿਓ ਕਿੰਨੇ ਕਿੱਲੇ ਨੇ।
ਹਾਂ, ਨਹੀਂ, ਸਾਡੇ ਕੋਲੇ ਤਾਂ ਬਈ ਜੋ ਜਿੱਦੀ ਜਾਇਦਾਦ ਤੇ ਉਨੀ ਆ।
ਡਿਕਲੇਅਰ ਕਰ ਦਿਓ।
ਨਹੀਂ, ਸਾਡੇ ਕੋਲੇ 4 ਕਿੱਲੇ ਏਕੜ ਜ਼ਮੀਨਾਂ ਉਨੀ ਆ ਜੀ ਬਾਈ।
ਕਹਿੰਦੇ ਮੋਹਾਲੀ 'ਚ ਫਲੈਟ ਲਿਆ ਜੀ।
ਹਾਂ, ਅਸੀਂ ਤਾਂ ਕਹਿ ਦਿੱਤੀ ਆ। ਹਾਂਜੀ।
ਮੋਹਾਲੀ 'ਚ ਨਵਾਂ, ਤੁਹਾਨੂੰ ਸੱਚਾਈ ਦੱਸ ਰਹੇ ਆ ਅਸੀਂ ਆਪਣੇ।
ਨਹੀਂ, ਮੈਂ ਨਾ ਚੰਗੀ ਗੱਲ ਉਹ ਨਹੀਂ, ਨਹੀਂ।
ਬੀਜੇਪੀ ਦੇ ਲੀਡਰ ਕਹਿ ਰਹੇ ਆ, ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਆ। ਕਹਿ ਰਹੇ ਕਿ ਪੰਧੇਰ ਸਾਹਿਬ ਨੇ ਮੋਹਾਲੀ ਦੇ ਵਿੱਚ ਕਿੰਨੇ ਕਰੋੜ ਦਾ ਫਲੈਟ ਲਿਆ।
ਕੋਈ ਕਹਿੰਦਾ ਪਲਾਟ ਲਿਆ, ਕੋਈ ਕਹਿੰਦਾ
ਸਪਸ਼ਟੀਕਰਨ ਦੇ ਦਿਓ।
ਨਾ, ਮੈਂ ਤਾਂ
ਆਹ ਦੱਸੋ, ਐਮਐਸਪੀ ਲਾਗੂ ਕਦੋਂ ਹੋਈ ਸੀ? ਦੱਸ ਦਿਓ ਪਹਿਲਾਂ।
ਮੈਂ ਦੱਸੋ ਵੀ ਮੇਰੀ ਬੇਨਤੀ ਆ ਵੀ ਜਿਨ੍ਹਾਂ ਨੂੰ ਮੋਹਾਲੀ ਦੇ ਪਲਾਂਟ ਬਾਰੇ ਪਤਾ, ਉੱਥੇ ਪੀਸੀ ਕਰਨ ਬਕਾਇਦਾ, ਉੱਤੇ ਰਜਿਸਟਰੀ ਹੋਈਗੀ ਬਕਾਇਦਾ, ਦੱਸ ਦੇਣ ਵੀ ਕਿੱਥੇ ਹੈਗਾ। ਜਿੱਥੇ ਪੈਟਰੋਲ ਪੰਪ ਮੇਰੇ ਨਾਂ ਤੇ ਹੈਗਾ, ਉੱਥੇ ਜਾ ਕੇ ਪੀਸੀ ਕਰਨ, ਦੁਨੀਆ ਨੂੰ ਪਤਾ ਲੱਗੇ ਨਾ। ਅਸੀਂ ਕਦੋਂ ਕਹਿੰਦੇ ਆ ਵੀ ਯਾਰ ਇਹ ਗੱਲ ਦੁਨੀਆ ਦੇ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ। ਕਹਿਣ ਨੂੰ ਤਾਂ ਮੈਂ ਵੀ ਜੋ ਮਰਜ਼ੀ ਕਹਿ ਦਿਆਂ। ਠੀਕ ਹੈ।
ਤੇਲ ਤੇਲ
ਹਾਂ ਦੇਖੋ, ਨਹੀਂ, ਪਹਿਲੀ ਗੱਲ ਤੇ ਪੰਪ ਲੱਭੋ ਨਾ ਪਹਿਲੋਂ, ਫਿਰ ਤੇਲ ਦਾ ਵੀ ਕਰ ਲਾਂਗੇ, ਪੰਪ ਹੈ ਕਿੱਥੇ ਆ ਸਾਡੇ ਨਾਂ ਤੇ। ਹੋਰ ਜੀ, ਧੰਨਵਾਦ ਜੀ, ਮਿਹਰਬਾਨੀ।